ਜਿੱਤ ਤਾਂ ਮੇਰੀ ਹੈ, ਪਰ ਹਾਰ ਲਈ ਦੂਜੇ ਜ਼ਿੰਮੇਵਾਰ ਹੁੰਦੇ ਹਨ। ਮੁੱਲਾ ਨਸੀਰੁੱਦੀਨ ਇੱਕ ਪ੍ਰਦਰਸ਼ਨੀ 'ਚ ਗਿਆ ਆਪਣੇ ਚੇਲਿਆਂ ਨੂੰ ਨਾਲ ਲੈ ਕੇ। ਉੱਥੇ ਇੱਕ ਜੂਏ ਦਾ ਖੇਲ ਚੱਲ ਰਿਹਾ ਸੀ। ਲੋਕ ਤੀਰ ਚਲਾ ਰਹੇ ਸੀ ਤੇ ਇੱਕ ਨਿਸ਼ਾਨੇ 'ਤੇ ਤੀਰ ਮਾਰਨਾ ਸੀ। ਜੇ ਤੀਰ ਨਿਸ਼ਾਨੇ 'ਤੇ ਲੱਗੇ ਤਾਂ ਦਾਅ 'ਤੇ ਲਾਏ ਪੈਸੇ ਦਸ ਗੁਣਾ, ਜੇ ਨਾ ਲੱਗੇ ਤਾਂ ਪੈਸੇ ਡੁੱਬੇ ਸਮਝੋ। ਨਸੀਰੁੱਦੀਨ ਚੇਲਿਆਂ ਨਾਲ ਪਹੁੰਚਿਆ, ਦਾਅ ਲਗਾਇਆ, ਤੀਰ ਕਮਾਨ ਚੱਕਿਆ, ਆਪਣੀ ਟੋਪੀ ਸੰਭਾਲੀ ਤੇ ਪਹਿਲਾ ਤੀਰ ਛੱਡਿਆ। ਤੀਰ ਪਹੁੰਚਿਆ ਹੀ ਨਹੀਂ ਨਿਸ਼ਾਨੇ ਤੱਕ। ਤੀਰ ਲੱਗਣ ਦੀ ਗੱਲ ਦੂਰ, ਤੀਰ ਕੋਈ ਦਸ ਪੰਦਰਾਂ ਫੁੱਟ ਪਿੱਛੇ ਹੀ ਗਿਰ ਗਿਆ। ਲੋਕ ਹੱਸਣ ਲੱਗੇ। ਨਸੀਰੁੱਦੀਨ ਨੇ ਚੇਲਿਆਂ ਨੂੰ ਕਿਹਾ, ਇਹ ਨਾਸਮਝਾਂ ਦੀ ਫਿਕਰ ਨਾ ਕਰੋ, ਹੁਣ ਤੁਹਾਨੂੰ ਮੈਂ ਦੱਸਦਾ ਹਾਂ ਤੀਰ ਪਿੱਛੇ ਕਿਉਂ ਡਿੱਗਿਆ। ਲੋਕ ਵੀ ਇਕੱਠੇ ਹੋ ਕੇ ਸੁਣਨ ਲੱਗੇ। ਮੁੱਲਾ ਕਹਿੰਦਾ, ਇਹ ਉਸ ਵਿਅਕਤੀ ਦਾ ਤੀਰ ਹੈ ਜਿਸ ਨੂੰ ਆਪਣੇ ਆਪ 'ਤੇ ਯਕੀਨ ਨਹੀਂ। ਉਹ ਪਹੁੰਚਦਾ ਹੀ ਨਹੀਂ ਮੰਜ਼ਿਲ ਤੱਕ, ਪਿੱਛੋਂ ਹੀ ਮੁੜ ਆਉਂਦਾ ਹੈ। ਹੁਣ ਤੁਸੀਂ ਦੂਸਰਾ ਤੀਰ ਦੇਖੋ। ਲੋਕ ਉਤਸੁਕ ਹੋ ਗਏ। ਨਸੀਰੁੱਦੀਨ ਨੇ ਦੂਸਰਾ ਤੀਰ ਕਮਾਨ 'ਤੇ ਚੜ੍ਹਾਇਆ ਤੇ ਛੱਡਿਆ। ਪਰ ਦੂਸਰਾ ਤੀਰ ਨਿਸ਼ਾਨ ਤੋਂ ਬਹੁਤ ਅੱਗੇ ਨਿਕਲ ਗਿਆ। ਲੋਕ ਇਸ ਵਾਰ ਹੱਸੇ ਨਹੀਂ। ਨਸੀਰੁੱਦੀਨ ਨੇ ਕਿਹਾ, ਦੇਖੋ, ਇਹ ਉਸ ਬੰਦੇ ਦਾ ਤੀਰ ਹੈ ਜੋ ਜ਼ਰੂਰਤ ਤੋਂ ਜ਼ਿਆਦਾ ਆਤਮ ਵਿਸ਼ਵਾਸ ਨਾਲ ਭਰਿਆ ਹੁੰਦਾ ਹੈ। ਫਿਰ ਨਸੀਰੁੱਦੀਨ ਨੇ ਤੀਸਰਾ ਤੀਰ ਚਲਾਇਆ। ਸੰਯੋਗ ਦੀ ਗੱਲ, ਤੀਰ ਐਨ ਨਿਸ਼ਾਨੇ 'ਤੇ ਜਾ ਲੱਗਿਆ। ਨਸੀਰੁੱਦੀਨ ਫਟਾਫਟ ਗਿਆ ਤੇ ਜਾ ਕੇ ਆਪਣੇ ਦਸ ਗੁਣਾ ਰੁਪਏ ਮੰਗ ਲਏ। ਭੀੜ ਵਿੱਚ ਥੋੜ੍ਹੀ ਫੁਸਫੁਸਾਹਟ ਹੋਈ ਤੇ ਲੋਕ ਪੁੱਛਣ ਲੱਗੇ ਕਿ ਇਹ ਕਿਸ ਦਾ ਤੀਰ ਹੈ? ਮੁੱਲਾ ਬੋਲਿਆ, ਇਹ ਨਸੀਰੁੱਦੀਨ ਦਾ ਤੀਰ ਹੈ। ਇਹੀ ਸਾਡੀ ਮਨੋਦਸ਼ਾ ਹੈ। ਤੀਰ ਲੱਗ ਜਾਏ ਤਾਂ ਸਾਡਾ, ਨਾ ਲੱਗੇ ਤਾਂ ਕੋਈ ਹੋਰ ਜ਼ਿੰਮੇਵਾਰ ਹੈ। ਤੇ ਜੇ ਕੋਈ ਆਸ-ਪਾਸ ਜ਼ਿੰਮੇਵਾਰ ਨਾ ਮਿਲੇ ਤਾਂ ਜ਼ਿੰਮੇਵਾਰੀ ਅਸੀਂ ਕਿਸਮਤ ਉੱਪਰ ਸੁੱਟ ਦਿੰਦੇ ਹਾਂ। ਇਸ ਤਰ੍ਹਾਂ ਤੁਸੀਂ ਆਪਣਾ ਬੋਝ ਕਿਸੇ ਹੋਰ ਉੱਤੇ ਜਾਂ ਕਿਸਮਤ ਉੱਤੇ ਪਾ ਕੇ ਜਾਂ ਰੱਬ ਉੱਤੇ ਪਾ ਕੇ ਆਪਣੇ ਆਪ ਨੂੰ ਸੁਰਖਰੂ ਮਹਿਸੂਸ ਕਰਦੇ ਹੋ।